Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਦੇ ਚਰਨ ਕਮਲਾਂ ਪਾਸ ਸਦਾ ਨਮਸਕਾਰ ਹੈ। waheguru ਜੀਓ, ਅੱਜ ਦੀ ਜਿਹੜੀ ਵੀਡੀਓ ਹੈ ਉਹਦੇ ਵਿੱਚ ਕੀਤੀ ਗਈ ਬੇਨਤੀ ਬਹੁਤ ਹੀ ਛੋਟੀ ਜਿਹੀ ਹੈ, ਪਰ ਸੰਗਤ ਦੀ ਸਦਾ ਦੀ ਤਰ੍ਹਾਂ ਉਹਦਾ ਜਿਹੜਾ ਮਹੱਤਵ ਹੈ, ਲਾਭ ਹੈ, ਫਲ ਹੈ, ਉਹ ਬਹੁਤ ਜ਼ਿਆਦਾ ਹੈ। ਸੰਗਤ ਜੀਓ, ਜਿਹੜੀਆਂ ਵੀ ਸੰਗਤਾਂ ਗੁਰੂ ਮਹਾਰਾਜ ਜੀ ਦੀਆਂ ਕਿਰਪਾ ਦਾ ਸਦਕਾ nitnem ਨਾਲ, gurbani ਨਾਲ ਜੁੜੀਆਂ ਨੇ, ਉਹਨਾਂ ਦੇ ਅੱਗੇ ਇਹ ਬੇਨਤੀ ਹੈ ਸੰਗਤ ਜੀਓ ਕਿ ਜੇ ਆਪਣੇ ਘਰ ਚਾਰ ਕਮਰੇ ਨੇ, ਉਹਨਾਂ ਦੇ ਵਿੱਚੋਂ ਇੱਕ ਕਮਰਾ ਗੁਰੂ ਜੀ ਦੀ ਬੰਦਗੀ ਵਾਸਤੇ ਰੱਖ ਲੈਣਾ ਬਹੁਤ ਲਾਭਦਾਇਕ ਹੈ, ਚੰਗਾ ਹੈ। ਜੇ ਸੰਗਤ ਜੀ ਕਿਸੇ ਦੇ ਕੋਲ ਇੰਨੀ ਸਮਰੱਥਾ ਨਹੀਂ ਹੈ ਤੇ ਜੇ ਇੱਕ ਵੀ ਕਮਰਾ ਹੈ ਤੇ ਉਹਨਾਂ ਚਾਰ ਗੁੱਠਾਂ ਦੇ ਵਿੱਚੋਂ ਇੱਕ ਗੁੱਠ ਹੀ ਗੁਰੂ ਜੀ ਵਾਸਤੇ ਆਪਾਂ ਕੱਢ ਸਕਨੇ ਹਾਂ। ਸੰਗਤ ਜੀ, ਇੱਕ ਛੋਟੀ ਜਿਹੀ ਅਲਮਾਰੀ ਲੈ ਕੇ ਜਾਂ ਕੋਈ ਟੇਬਲ ਲੈ ਕੇ ਇੱਕ ਗੁੱਠ ਦੇ ਵਿੱਚ ਗੁਰੂ ਜੀ ਦੀਆਂ ਜਿਹੜੀਆਂ ਪੋਥੀਆਂ ਨੇ, ਗੁਟਕਾ ਸਾਹਿਬ ਨੇ ਜਿੱਥੋਂ ਪਾਠ ਕਰੀਦਾ ਹੈ, ਆਪ ਜੀ ਦੀ ਮਾਲਾ ਹੈ, ਗੁਰੂ ਜੀ ਦੀਆਂ ਜਿਹੜੀਆਂ ਫੋਟੋਆਂ ਸਰੂਪ ਨੇ, ਜੇ ਕੋਈ ਸ਼ਸਤਰ ਹੈ ਉਹ ਆਪ ਜੀ ਇੱਕ ਜਗ੍ਹਾ ਤੇ ਰੱਖ ਕੇ ਤੇ ਥੱਲੇ ਬੈਠ ਕੇ ਪਾਠ ਕਰਨਾ ਜਿਹੜਾ ਹੈ ਉਹ ਬਹੁਤ ਉੱਤਮ ਹੈ। ਸੰਗਤ ਜੀ, ਪਾਠ ਉਹ ਵੀ ਪ੍ਰਵਾਨ ਹੈ ਜਿਹੜਾ ਅੱਜ ਇੱਥੇ ਬਹਿ ਕੇ ਕਰ ਲਿਆ, ਕੱਲ੍ਹ ਉੱਥੇ ਬਹਿ ਕੇ ਕਰ ਲਿਆ, ਉਹ ਵੀ ਪ੍ਰਵਾਨ ਹੈ। ਪਰ ਸੰਗਤ ਜੀਓ, ਜਦੋਂ ਇੱਕ ਹੀ ਜਗ੍ਹਾ ਤੇ ਬੈਠ ਕੇ ਆਪਾਂ ਹੌਲੀ ਹੌਲੀ ਬੰਦਗੀ ਕਰਨੇ ਹਾਂ ਤੇ ਉਸ ਜਗ੍ਹਾ ਦਾ ਆਪਣਾ ਇੱਕ ਔਰਾ ਬਣਦਾ ਹੈ, ਆਭਾ ਮੰਡਲ ਬਣਦਾ ਹੈ, ਇੱਕ ਵਾਤਾਵਰਨ ਬਣਦਾ ਹੈ। ਸ਼ੁਰੂ ਸ਼ੁਰੂ ਦੇ ਵਿੱਚ ਉੱਥੇ ਮਨ ਨਹੀਂ ਟਿਕੇਗਾ, ਪਰ ਜਿਵੇਂ ਜਿਵੇਂ ਆਪ ਜੀ ਸਾਲਾਂ ਬੱਧੀ ਬੰਦਗੀ ਕਰੋਗੇ, ਫਿਰ ਉਸ ਆਸਣ ਉੱਤੇ ਬੈਠ ਕੇ ਆਪ ਜੀ ਦਾ ਮਨ ਸਹਿਜੇ ਹੀ ਬਾਣੀ ਵਿੱਚ ਜੁੜੇਗਾ, ਨਾਮ ਵਿੱਚ ਜੁੜੇਗਾ। ਤੇ ਸੰਗਤ ਜੀ, ਜਿੱਥੋਂ ਤੱਕ ਆਪ ਜੀ ਕਰ ਸਕਦੇ ਹੋ, ਜੇ ਗੁਰੂ ਜੀ ਨੇ ਆਪ ਜੀ ਨੂੰ ਤੰਦਰੁਸਤੀਆਂ ਬਖਸ਼ੀਆਂ ਨੇ, ਮਹਾਰਾਜ ਸਭ ਨੂੰ ਬਖਸ਼ੇ, ਤੇ ਜਿੱਥੋਂ ਤੱਕ ਹੋ ਸਕੇ ਸੰਗਤ ਜੀ ਧਰਤੀ ਤੇ ਬਹਿ ਕੇ, ਭੁੰਜੇ ਬਹਿ ਕੇ ਪਾਠ ਕਰਿਆ ਕਰੋ waheguru ਜੀਓ। ਕਿਉਂਕਿ ਜਿਨ੍ਹਾਂ ਨੇ ਦਿਨ ਰਾਤ ਸਾਲਾਂ ਬੱਧੀ ਬੰਦਗੀ ਕੀਤੀ ਹੈ ਇੱਕ ਇੱਕ ਚੌਂਕੜੇ ਤੇ, ਆਪਾਂ ਉਹਨਾਂ ਨੂੰ ਵੇਖ ਕੇ ਸੇਧ ਲੈਣੀ ਹੈ, ਆਪਾਂ ਉਹਨਾਂ ਵਰਗੇ ਬਣ ਤੇ ਨਹੀਂ ਸਕਦੇ, ਪਰ ਸੰਗਤ ਜੀ ਉਹਨਾਂ ਨੇ ਵੀ ਧਰਤੀ ਤੇ ਬੈਠ ਕੇ ਹੀ ਜੋ ਹੈ ਬੰਦਗੀ ਕੀਤੀ ਹੈ।
ਸੋ ਸੰਗਤ ਜੀ, ਆਪ ਜੀ ਕਿਰਪਾ ਕਰਕੇ ਜਿੱਥੋਂ ਤੱਕ ਹੋ ਸਕੇ ਧਰਤੀ ਤੇ ਬੈਠ ਕੇ, ਸਾਫ਼ ਆਸਣ ਵਿਛਾ ਕੇ ਤੇ ਇੱਕ ਹੀ ਜਗ੍ਹਾ ਦੇ ਉੱਤੇ ਬੈਠ ਕੇ ਪਾਠ ਕਰਨਾ ਆਰੰਭ ਕਰੋ। ਦੋ ਚਾਰ ਛੇ ਮਹੀਨੇ ਬਾਅਦ ਆਪ ਜੀ ਨੂੰ ਆਪ ਹੀ ਮਹਿਸੂਸ ਹੋਣ ਲੱਗ ਪਵੇਗਾ ਕਿ ਉੱਥੇ ਬੈਠ ਕੇ ਆਪ ਜੀ ਦਾ ਮਨ ਜ਼ਿਆਦਾ ਜੁੜਦਾ ਹੈ। ਸੋ ਸੰਗਤ ਜੀ, ਉਹ ਇੰਨੀਆਂ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।